ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਰਸਕ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਹਰ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ। ਹਰ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ। ਪ੍ਰਭ ਚਰਨੀ ਮਨ ਲਾਗਾ, ਪੂਰਨ ਜਾ ਕੀ ਭਾਗਾ। ਮਿਲ ਸਾਧ ਸੰਗ ਹਰ ਧਿਆਇਆ, ਆਠ ਪਹਿਰ ਅਰਾਧਿਓ ਹਰ ਹਰ। ਮਨ ਚਿੰਦਿਆ ਫਲ ਪਾਇਆ। ਰਹਾਉ। ਪਰਾ ਪੂਰਬਲਾ ਅੰਕੁਰ ਜਾਗਿਆ, ਰਾਮ ਨਾਮ ਮਨ ਲਾਗਿਆ।
ਮਨ ਤਨ ਹਰ ਦਰਸ ਸਮਾਵੈ, ਨਾਨਕ ਦਾਸ ਸੱਚੇ ਗੁਣ ਗਾਵੈ। ਮਨ ਤਨ ਹਰ ਦਰਸ ਸਮਾਵੈ, ਨਾਨਕ ਦਾਸ ਸੱਚੀ ਗੁਣ ਗਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ HUKAMNAMA ਸਾਹਿਬ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ HUKAMNAMA ਸਾਹਿਬ ਛੇ ਸੌ ਸਤਾਈ ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਪੰਜਵਾਂ, ਭਾਵ ਕਿ ਸੋਰਠ ਰਾਗ ਦੇ ਵਿੱਚ ਇਸ ਸ਼ਬਦ ਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਚਾਰਨ ਕੀਤਾ। ਹਰ ਨਾਮ ਹਿਰਦੈ ਪਰੋਇਆ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਐ, ਜਿਵੇਂ ਮਾਲਾ ਨੂੰ ਪਰੋਨੇ ਹੋ ਨਾ, ਕਹਿੰਦੇ ਇਸੇ ਤਰ੍ਹਾਂ ਹੀ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਪਰੋ ਲਿਓ। ਹਰ ਨਾਮ ਹਿਰਦੈ ਪਰੋਇਆ। ਹਿਰਦੈ ਦਾ ਭਾਵ ਹੁੰਦਾ ਹਿਰਦਾ, ਹਰ ਦਾ ਭਾਵ ਹੁੰਦਾ ਪਰਮਾਤਮਾ। ਕਿ ਪਰਮਾਤਮਾ ਦੇ ਨਾਮ ਨੂੰ ਜਿਵੇਂ ਤੁਸੀਂ ਮਾਲਾ ਦੇ ਮਣਕਿਆਂ ਨੂੰ ਪਰੋਨੇ ਹੋ ਨਾ ਇੱਕ ਦੂਜੇ ਦੇ ਵਿੱਚ, ਕਹਿੰਦੇ ਇਸੇ ਤਰ੍ਹਾਂ ਹੀ ਕਹਿੰਦੇ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਪਰੋ ਲਿਓ। ਜਿੱਦੇ ਆਪਣੇ ਹਿਰਦੇ ਦੇ ਵਿੱਚ ਨਾਮ ਪਰੋਇਆ ਗਿਆ, ਉਹਦੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਭ ਕਾਜ ਹਮਾਰਾ ਹੋਇਆ, ਸਾਰੇ ਕਾਜ ਜਿਹੜੇ ਆਪਣੇ ਲੱਗਣ ਲੱਗ ਜਾਣਗੇ। ਪ੍ਰਭ ਚਰਣੀ ਮਨ ਲਾਗਾ, ਪ੍ਰਭ ਚਰਣੀ ਪਰਮਾਤਮਾ ਦੇ ਚਰਨਾਂ ਦੇ ਨਾਲ ਮਨ ਲੱਗਣ ਲੱਗ ਜਾਣਾ। ਜਿੱਦੇ ਸਾਡਾ ਮਨ ਟਿਕਣ ਲੱਗ ਗਿਆ, ਉਹਦੇ ਸਮਝ ਲਿਓ ਪਰਮਾਤਮਾ ਦੇ ਨੇੜੇ ਆ। ਜਿੱਦੇ ਅੰਦਰ ਜਿੱਦਾਂ ਭੱਠੀ 'ਚ ਪਾਏ ਹੋਏ ਦਾਣੇ ਭੁੱਜਦੇ ਆ ਨਾ ਜੀ, ਜਿੱਦੇ ਇਸ ਤਰ੍ਹਾਂ ਮਨ ਭੁੱਜਣ ਲੱਗ ਗਿਆ, ਉਹਦੇ ਸਮਝ ਲਿਓ ਕਿ ਪਰਮਾਤਮਾ ਤੋਂ ਅਜੇ ਬੜੀ ਦੂਰ ਆ। ਪੂਰਨ ਜਾ ਕੇ ਭਾਗਾ। ਆ ਜਦੋਂ ਅਸੀਂ ਸਤ ਸੰਗਤ ਦੇ ਵਿੱਚ ਆਉਨੇ ਆ ਨਾ ਜੀ, ਗੁਰੂ ਸਾਹਿਬ ਕਹਿੰਦੇ ਪੂਰਨ ਜਾ ਕੇ ਭਾਗਾ। ਕਹਿੰਦੇ ਕੋਈ ਪੂਰਨ ਭਾਗ ਨੇ ਜਿਨ੍ਹਾਂ ਦੇ ਕਰਕੇ ਸਤ ਸੰਗਤ ਮਿਲਦੀ ਹੈ। ਮਿਲ ਸਾਧ ਸੰਗ ਹਰ ਧਿਆਇਆ। ਫਿਰ ਕਹਿੰਦੇ ਸੰਗਤ ਦੇ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਧਿਆਇਆ ਜਾਂਦਾ ਜੀ। ਵਾਹਿਗੁਰੂ ਵਾਹਿਗੁਰੂ ਕਿਹਾ ਜਾਂਦਾ, ਕੋਈ ਅੱਲਾ ਅੱਲਾ ਕਹਿੰਦਾ, ਕੋਈ ਰਾਮ ਰਾਮ ਕਹਿੰਦਾ। ਮਿਲ ਸਾਧ ਸੰਗ ਹਰ ਧਿਆਇਆ, ਉਹਨੂੰ ਧਿਆਇਆ ਜਾਂਦਾ ਪਰਮਾਤਮਾ ਨੂੰ। ਆਠ ਪਹਿਰ ਆਰਾਧਿਓ ਹਰ ਹਰ, ਮਨ ਚਿੰਦਿਆ ਫਲ ਪਾਇਆ।
ਕਹਿੰਦੇ ਅੱਠੇ ਪਹਿਰ ਉਸ ਪਰਮਾਤਮਾ ਨੂੰ ਯਾਦ ਕਰੋ। ਹੁਣ ਅੱਠੇ ਪਹਿਰ ਕਿਸ ਤਰ੍ਹਾਂ ਜੇ? ਨਾਮਾ ਮਾਇਆ ਮੋਹਿਆ ਕਹੈ ਤਲੋਚਨ ਬੀਤ, ਕਾਹੇ ਛੀਪੋ ਛਾਇਲੋ ਰਾਮ ਨ ਲਾਵੋ ਚੀਤ। ਭਗਤ ਜੀ ਕਹਿੰਦੇ ਨਾਮਦੇਵ ਤੂੰ ਤੇ ਨਾਮ ਨਹੀਂ ਜਪਦਾ, ਚੌਂਕੜਾ ਨਹੀਂ ਲਾਉਂਦਾ। ਭਗਤ ਲੋਚਨ ਜੀ ਕਹਿੰਦੇ, ਭਗਤ ਨਾਮਦੇਵ ਜੀ ਨੂੰ ਕਹਿੰਦੇ ਤੂੰ ਨਾਮ ਨਹੀਂ ਜਪਦਾ। ਉਹ ਕਹਿੰਦਾ ਮੈਂ ਤੇ ਅੱਠੇ ਪਹਿਰ ਨਾਮ ਜਪਦਾ। ਕਹਿੰਦੇ ਨਹੀਂ ਜਪਦਾ, ਮੈਂ ਤੇ ਕਦੇ ਦੇਖਿਆ ਹੀ ਨਹੀਂ ਕਿ ਤੂੰ ਚੌਂਕੜਾ ਲਾਈ ਬੈਠਾ। ਫਿਰ ਭਗਤ ਨਾਮਦੇਵ ਜੀ ਕਹਿੰਦੇ ਐ, ਨਾਮਾ ਕਹੈ ਤਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਮੈਂ ਹੱਥਾਂ ਪੈਰਾਂ ਦੇ ਨਾਲ ਆਪਣੇ ਕੰਮ ਕਰਦਾ ਤੇ ਚਿੱਤ ਦੇ ਨਾਲ ਉਸ ਵਾਹਿਗੁਰੂ ਨੂੰ ਅੱਠੇ ਪਹਿਰ ਆਰਾਧਦਾ। ਆਠ ਪਹਿਰ ਆਰਾਧਿਓ ਹਰ ਹਰ, ਮਨ ਚਿੰਦਿਆ ਫਲ ਪਾਇਆ। ਜਿਹੜੀ ਮਨ ਵਿੱਚ ਇੱਛਾ ਹੋਣੀ ਹੈ ਉਹੀ ਫਲ ਕਹਿੰਦੇ ਤੇਰੀ ਝੋਲੀ 'ਚ ਪੈ ਜਾਣਾ ਜਦੋਂ ਉਹਨੂੰ ਆਰਾਧਣਾ ਸ਼ੁਰੂ ਕਰ ਦੋਗੇ। ਰਹਾਓ, ਰਹਾਓ ਦਾ ਭਾਵ ਕਿ ਇਸ ਸ਼ਬਦ ਨੂੰ ਬੜੇ ਟਿਕਾ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਪਰਾ ਪੂਰਬਲਾ ਅੰਕੁਰ ਜਾਗਿਆ। ਅੰਕੁਰ ਹੁੰਦਾ ਜਦੋਂ ਅਸੀਂ ਕੋਈ ਬੀਜ ਧਰਤੀ 'ਚ ਦੱਬਦੇ ਆ ਨਾ, ਜਦੋਂ ਉਹ ਬੀਜ ਦੇ ਵਿੱਚੋਂ ਉਹ ਦਰਖਤ ਫੁੱਟਦਾ, ਉਹਨੂੰ ਅੰਕੁਰ ਕਹਿੰਦੇ ਆ। ਪਰਾ ਪੂਰਬਲਾ ਕਹਿੰਦੇ ਅਸੀਂ ਸੰਗਤ 'ਚ ਆਏ ਆ, ਇਹ ਸਾਡਾ ਕੋਈ ਪੂਰਬਲੇ ਕਰਮਾਂ ਦਾ ਅੰਕੁਰ ਜਾਗਿਆ ਜੀ। ਹੁਣ ਪੂਰਬਲਾ ਕਰਮ ਕਿਹੜਾ ਹੁੰਦਾ? ਜਿਹਦੀ ਪੰਜਾਹ ਸਾਲ ਦੀ ਉਮਰ ਹੈ, ਭਾਵ ਕਿ ਪੰਜਾਹ ਸਾਲ ਉਹਦਾ ਪੂਰਬਲਾ ਕਰਮ ਲੰਘ ਗਿਆ, ਉਹਦੇ ਵਿੱਚ ਕੋਈ ਨਾ ਕੋਈ ਉਹਨੇ ਬੀਜਿਆ, ਅੱਜ ਉਹਦਾ ਜਾਗਿਆ ਗਿਆ। ਪਰਾ ਪੂਰਬਲਾ। ਗੁਰੂ ਸਾਹਿਬ ਕਹਿੰਦੇ ਪੂਰਬ ਅੰਕੁਰ ਪ੍ਰਗਟਿਓ ਜਬ ਭੇਟੇ, ਪੁਰਖ ਰਸਕ ਵੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੇ ਸੋਏ ਜਾਗੀ। ਪਰਾ ਪੂਰਬਲਾ ਅੰਕੁਰ ਜਾਗਿਆ। ਕਹਿੰਦੇ ਜਦੋਂ ਅਸੀਂ ਸੰਗਤ ਚ ਆਉਂਦੇ ਆ, ਸਾਡਾ ਕੋਈ ਨਾ ਕੋਈ ਪੂਰਬਲਾ ਕਰਮ ਜਾਗਦਾ ਤਾਂ ਸੰਗਤ ਚ ਆਉਂਦੇ ਆ। ਰਾਮ ਨਾਮ ਮਨ ਲੱਗਿਆ। ਫਿਰ ਹੁੰਦਾ ਕੀ ਹੈ ਜੀ? ਕਹਿੰਦੇ ਪਰਮਾਤਮਾ ਦੇ ਰਾਮ ਦੇ ਨਾਲ, ਨਾਮ ਦੇ ਨਾਲ ਮਨ ਲੱਗ ਜਾਂਦਾ, ਫਿਰ ਤੜਫਣਾ ਨਹੀਂ ਰਹਿੰਦੀ ਮਨ 'ਚ, ਮਨ ਟਿਕਣ ਲੱਗ ਜਾਂਦਾ। ਰਾਮ ਨਾਮ ਮਨ ਲੱਗ ਗਿਆ। ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮਨ ਤਨ ਹਰ ਦਰਸ ਸਮਾਵੈ। ਕਹਿੰਦੇ ਫਿਰ ਮਨ ਵੇ ਤੇ ਤਨ ਵੇ ਪਰਮਾਤਮਾ ਦੇ ਦਰਸ਼ਨਾਂ ਦੇ ਤਾਂਘ ਪੈਦਾ ਹੋ ਜਾਂਦੀ ਹੈ। ਸਮਾਵੈ ਕਿ ਮੈਨੂੰ ਕਦੋਂ ਪਰਮਾਤਮਾ ਦੇ ਦਰਸ਼ਨ ਹੋਣ, ਕਦੋਂ ਮੈਨੂੰ ਸਤ ਸੰਗਤ ਮਿਲੇ। ਮਨ ਤਨ ਹਰ ਦਰਸ ਸਮਾਵੈ, ਨਾਨਕ ਦਾਸ ਸੱਚੇ ਗੁਣ ਗਾਵੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਨਾਨਕ ਦਾਸ ਕਹਿੰਦੇ ਦਾਸਾਂ ਦੇ ਵੀ ਦਾਸ ਹਾਂ ਜੀ ਅਸੀਂ ਤੇ ਸੱਚੇ ਗੁਣ ਗਾਵੈ। ਕਹਿੰਦੇ ਸਤ ਸੰਗਤ ਦੇ ਵਿੱਚ ਬੈਠ ਕੇ ਫਿਰ ਉਸ ਪਰਮਾਤਮਾ ਦੇ ਸੱਚੇ ਦੇ ਗੁਣ ਗਾਏ ਜਾਂਦੇ ਆ। ਪਰਮਾਤਮਾ ਸੱਚਾ ਜੀ, ਅਸੀਂ ਸਾਰੇ ਝੂਠੇ ਆ, ਕਿਉਂਕਿ ਸਾਡੇ ਅੰਦਰ ਵਿਕਾਰ ਚੱਲਦੇ ਆ। ਪਰਮਾਤਮਾ ਹੀ ਇੱਕ ਸੱਚਾ ਹੈ, ਜਿਹੜਾ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਹੜਾ ਸਾਰਿਆਂ ਯੁੱਗਾਂ ਦੇ ਵਿੱਚ ਸੱਚਾ ਸੀ, ਉਸ ਸੱਚੇ ਦੇ ਗੁਣ ਫਿਰ ਗਾਏ ਜਾਂਦੇ ਐ। ਮਨ ਤਨ ਹਰ ਦਰਸ ਸਮਾਵੈ, ਨਾਨਕ ਦਾਸ ਸੱਚੇ ਗੁਣ ਗਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।